ਅੱਜ ਸਾਡੀ ਸਮੁੱਚੀ ਕਾਂਗਰਸ, ਸਾਡੇ ਜ਼ਿਲ੍ਹਾ ਪ੍ਰਧਾਨ ਸ਼ਿਵਦੀਪ ਸਿੰਘ ਬਿੱਟੂ ਔਰ ਸਾਡੇ ਬਲਾਕ ਪ੍ਰਧਾਨ ਸ਼ਿਵਾ ਜੀ ਔਰ ਸਾਡੇ ਸੀਨੀਅਰ ਕਾਂਗਰਸੀ ਮੱਕੜ ਸਾਹਿਬ, ਚਲਾਣਾ ਸਾਹਿਬ, ਬਲਕਾਰ ਸਿੰਘ ਔਲਖ, ਸਾਰੀ ਸਮੁੱਚੀ ਟੀਮ, ਮੈਂ ਇਕੱਲੇ ਇਕੱਲੇ, ਸਾਰੇ ਮੇਰੇ ਸਾਥੀ ਭਰਾ ਹੈ, ਗੱਟੂ ਸ਼ਰਮਾ ਜੀ, ਐਮਸੀ ਸਾਹਿਬਾਨ, ਸਾਰੇ ਅਸੀਂ ਇੱਥੇ ਅੱਜ ਡੀਐਸਪੀ ਦਫ਼ਤਰ ਆਏ ਹਾਂ, ਕਿਉਂਕਿ ਜੋ ਮੌਜੂਦਾ ਸਰਕਾਰ ਦਾ, ਇਹਨਾਂ ਨੇ ਕਿਹਾ ਸੀ ਕਿ ਰਾਮ ਰਾਜ ਸਥਾਪਿਤ ਕਰਾਂਗੇ, ਕਿਸੇ ਤੇ ਕੋਈ ਉਹ ਨਹੀਂ ਹੋਊਗਾ, ਰੰਗਲਾ ਪੰਜਾਬ ਬਣਾਵਾਂਗੇ। ਅੱਜ ਦੀ ਸਥਿਤੀ ਜੋ ਦੇਖ ਲਓ, ਅੱਜ ਇਹ ਜਿਹੜੇ ਰਵਾਇਤੀ ਵਿਰੋਧੀ ਰਹੇ ਅਕਾਲੀ, ਉਹਨਾਂ ਵਾਲੀ ਚਾਲ ਤੇ ਚੱਲਣ ਲੱਗ ਪਏ, ਕਿਉਂਕਿ ਆਮ ਜਨਤਾ ਹਰ ਵਰਗ ਨੂੰ ਤੋਂ ਅੱਕ ਚੁੱਕਿਆ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ। ਤੁਸੀਂ ਧੱਕਾ ਦੇਖ ਰਹੇ ਹੋ। ਕੱਲ੍ਹ ਫੌਜੀ ਕਰਨਲ ਦੇ ਉਹ ਪਰਸੋਂ ਜਿਹੜਾ ਥੋੜ੍ਹੇ ਦਿਨ ਪਹਿਲਾਂ ਕਾਂਡ ਹੋਇਆ, ਜੇ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਨ ਵਾਲੇ ਬੰਦਿਆਂ ਦੀ ਇੱਜ਼ਤ ਨਹੀਂ, ਤੇ ਉਹ ਅੱਜ ਸਾਡੇ ਨਾਲ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ, ਹਾਂ, ਵਰਕਰ ਹੈ ਗੁਰਮੇਲ ਸਿੰਘ ਜੀ, ਉਹਨੂੰ ਪਰੇਸ਼ਾਨ ਕੀਤਾ ਜਾ ਰਿਹਾ, ਉਹਨੂੰ 3-3 ਘੰਟੇ ਥਾਣੇ ਬਿਠਾ ਕੇ। ਇਹ ਮੈਂ ਤੁਹਾਡੀ ਪ੍ਰੈਸ ਦੇ ਮਾਧਿਅਮ ਰਾਹੀਂ ਲੋਕਲ ਸਾਡੇ ਜਿਹੜੇ ਮੰਤਰੀ ਸਾਹਿਬ ਹੈ ਉਹਨਾਂ ਨੂੰ ਔਰ ਮਾਨਯੋਗ ਸੀਐਮ ਸਾਹਿਬ ਨੂੰ ਇਹ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਕਿ ਕਿਸ ਗੱਲ ਦੀ ਸਾਨੂੰ ਸਜ਼ਾ ਦਿੱਤੀ ਜਾ ਰਹੀ ਹੈ? ਕਿ ਅਸੀਂ ਕਾਂਗਰਸ ਪਾਰਟੀ ਕੰਮ ਕਰਦੇ ਹਾਂ? ਕਾਂਗਰਸ ਪਾਰਟੀ ਇੱਕ ਸੈਕੂਲਰ ਜਮਾਤ ਹੈ ਜਿਹੜੀ ਲੋਕਤੰਤਰਿਕ ਕਦਰਾਂ ਕੀਮਤਾਂ ਵਿਸ਼ਵਾਸ ਰੱਖਦੀ ਹੈ। ਅਸੀਂ ਕਦੇ ਵੀ ਨਹੀਂ, ਹਮੇਸ਼ਾ ਆਪੋਜੀਸ਼ਨ ਰਹਿ ਕੇ ਦੇਖਿਆ, ਅਸੀਂ ਕਦੇ ਵੀ ਇਹੋ ਜਿਹੇ ਹੱਥਕੰਡੇ ਨਹੀਂ ਅਪਣਾਏ ਜੋ ਇਹ ਅਪਣਾ ਰਹੇ ਹੈ। ਜੋ ਇਹਨਾਂ ਨੇ ਹਰਾਸਮੈਂਟ ਦਿੱਤੀ ਹੈ ਸਰਦਾਰ ਗੁਰਮੇਲ ਸਿੰਘ ਸਰਾਂ, ਇੱਕ ਸਾਈਡ ਸਾਹਿਲ ਮੋਂਗਾ ਜੀ ਹੈ, ਉਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ। ਬਈ ਇਹ ਗੁਨਾਹ ਕਰ ਲਿਆ ਕਿ ਪਾਰਟੀ ਉਹਨਾਂ ਦੀ ਛੱਡ ਕੇ ਉਹਨਾਂ ਤੋਂ ਖਫਾ ਹੋ ਕੇ ਸਾਡੇ ਨਾਲ ਜੁਆਇਨ ਕਰ ਲਿਆ, ਤਾਂ ਇਹ ਗੱਲ ਵੀ ਹੁਣ 307 ਦਾ ਪਰਚਾ ਦੇਵੋਗੇ? 307 ਲਈ ਐਮਐਲਆਰ ਚਾਹੀਦੀ ਹੈ। ਦੱਸੋ ਜੀ ਕਿੱਥੇ ਕਾਂਡ ਹੋਇਆ, ਕਿੱਥੇ ਅਟੈਂਪਟ ਟੂ ਮਰਡਰ ਹੋਇਆ? ਉਹ ਘਰੋਂ, ਸਾਰਾ ਪਰਿਵਾਰ ਘਰੋਂ ਭੱਜਿਆ ਹੋਇਆ, ਉਹਨਾਂ ਨੂੰ ਕੋਈ ਨਿਆਂ ਨਹੀਂ ਦੇ ਰਹੇ। ਥਾਣੇ ਬੁਲਾ ਕੇ, ਥਾਣੇ ਆ ਜਾਓ ਜੀ, ਥਾਣੇ ਅੱਗੇ ਬਿਠਾ ਰੱਖੇ, ਉਦੋਂ ਬਾਅਦ ਕੋਈ ਇਨਵੈਸਟੀਗੇਸ਼ਨ ਜੁਆਇਨ ਨਹੀਂ ਕਰਾ ਰਹੇ, ਕੋਈ ਤਫਤੀਸ਼ ਨਹੀਂ ਜੁਆਇਨ ਕਰਾ ਰਹੇ, ਕੋਈ ਲਿਖਤੀ ਕਾਰਵਾਈ ਨਹੀਂ, ਫਿਰ ਕਹਿੰਦੇ ਚਲੇ ਜਾਓ ਜੀ, ਫਿਰ ਮੋਬਾਈਲ ਦੇ ਦਿਓ ਜੀ, ਮੋਬਾਈਲ ਤੁਹਾਡੇ। ਦੱਸੋ ਜੀ, ਅਸੀਂ ਪਾਕਿਸਤਾਨ ਗੱਲ ਕਰਦੇ ਹਾਂ ਕੋਈ? ਆਈਐਸਆਈ ਨਾਲ ਸਾਡੇ ਲਿੰਕ ਹੈ? ਅਸੀਂ ਇੱਕ ਚੰਗੇ ਸ਼ਹਿਰੀ ਹਾਂ, ਅਮਨ ਪਸੰਦ ਸ਼ਹਿਰੀ ਹਾਂ ਔਰ ਸਾਡੀ ਸਾਰੀ ਟੀਮ ਸਾਡੀ ਇੱਥੇ ਖੜੀ ਹੈ, ਅਸੀਂ ਬੰਦਾ ਵੀ ਸਾਡੇ ਨਾਲ ਹੀ ਹੈ। ਹੁਣ ਵੀ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਪੁਲਿਸ ਨੇ। ਕਰਾਂਗੇ ਜੀ, ਬੁਲਾਵਾਂਗੇ ਜੀ, ਦੱਸਾਂਗੇ ਜੀ, ਸਾਡਾ ਫੋਨ ਤਾਂ ਦਿੱਤਾ ਜਾਵੇ। ਔਰ ਇੱਕ ਘਰਦਿਆਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਔਰ ਪਰਿਵਾਰ ਪੂਰਾ ਪਰੇਸ਼ਾਨ ਹੈ। ਇਸ ਕਰਕੇ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਪਲੀਜ਼ ਅਜਿਹੇ ਹੱਥਕੰਡੇ ਨਾ ਅਪਣਾਓ, ਇਹਦਾ ਅੰਤ, ਧੱਕੇ ਧੋਖੇ ਦਾ ਅੰਤ ਮਾੜਾ ਹੁੰਦਾ। ਔਰ ਲੋਕ ਹਰ ਵਰਗ ਤੁਹਾਡੇ ਤੋਂ ਉੱਬ ਚੁੱਕਿਆ, ਅੱਕ ਚੁੱਕਿਆ। ਔਰ ਪੰਜਾਬ ਦੀ ਜਨਤਾ, ਪੰਜਾਬ ਦੀ ਆਵਾਮ ਇੰਨੀ ਕੁ ਸਮਝਦਾਰ ਹੈ, ਕੌਣ ਕੀ ਹੈ, ਕੌਣ ਗਲਤ ਹੈ, ਕੌਣ ਸਹੀ ਹੈ, ਉਹਨੂੰ ਪਤਾ ਹੈ। ਔਰ ਬੜਾ ਸਮਾਂ ਜਲਦੀ ਨੇੜੇ ਆ ਰਿਹਾ 2027 ਦਾ, ਔਰ ਇਸ ਗੱਲ ਦਾ ਜਵਾਬ ਦਿੱਤਾ ਜਾਊਗਾ। ਲੇਕਿਨ ਮੈਂ ਫਿਰ ਵੀ ਬੇਨਤੀ ਕਰਦਾ, ਚਲੋ ਅਲੱਗ ਗੱਲ ਹੈ, ਲੇਕਿਨ ਸਾਡੇ ਬੰਦੇ ਦੀ, ਸਾਡੇ ਵਰਕਰ ਦੀ, ਗੁਰਮੇਲ ਸਿੰਘ ਹੈ, ਇਹਨਾਂ ਦੀ ਹਰਾਸਮੈਂਟ ਬੰਦ ਕੀਤੀ ਜਾਵੇ, ਜਦੋਂ ਕਿ ਸਾਡਾ ਕੋਈ ਵੀ ਕਸੂਰ ਨਹੀਂ, ਅਸੀਂ ਚੋਰ ਥੋੜ੍ਹਾ, ਅਸੀਂ ਤਾਂ ਹਾਜ਼ਰ ਖੜ੍ਹੇ ਹਾਂ। ਲੇਕਿਨ ਸਾਨੂੰ ਬੁਲਾ ਕੇ 3 ਘੰਟੇ ਖੜ੍ਹੇ ਰਹੋ, ਫਿਰ ਚਲੇ ਜਾਓ ਜੀ, ਤੁਹਾਡਾ ਫੋਨ ਦੇ ਦਿਓ ਜੀ, ਇਹਦਾ ਮਤਲਬ ਕੀ ਹੈ? ਸੋ ਅਪੀਲ ਹੈ ਸਰਕਾਰ ਦੇ ਜਿਹੜੇ ਇੱਥੋਂ ਦੇ ਆਗੂ, ਇਹਨਾਂ ਦੇ ਮਿਨਿਸਟਰ ਸਾਹਿਬ ਹੈ ਔਰ ਇਹਨਾਂ ਦੀ ਜਿਹੜੇ ਮਾਨਯੋਗ ਸੀਐਮ ਸਾਹਿਬ ਹੈ ਕਿ ਪਲੀਜ਼ ਇਸ ਗੱਲ ਨੂੰ, ਸਾਡੀ ਹਰਾਸਮੈਂਟ ਬੰਦ ਕੀਤੀ ਜਾਵੇ ਔਰ ਅਮਨ ਸ਼ਾਂਤੀ ਨਾਲ ਸਾਨੂੰ ਰਹਿਣ ਦਿੱਤਾ ਜਾਵੇ। ਸਿਆਸੀ ਗੱਲ ਨੂੰ ਸਿਆਸੀ ਰੱਖਿਆ ਜਾਵੇ, ਲੇਕਿਨ ਕਿਸੇ ਨਾਲ ਰੰਜਿਸ਼ ਦੇ ਤਹਿਤ ਨਾ ਕੋਈ ਕਾਰਵਾਈ ਕੀਤੀ ਜਾਵੇ।
ਸ਼ਿਵਾ ਜੀ ਨੇ, ਮੇਰੇ ਅੰਕਲ ਗਾਂਧੀ ਜੀ ਨੇ ਦੱਸਿਆ, ਨੱਥੂ ਰਾਮ ਗਾਂਧੀ ਜੀ ਨੇ, ਵੀ ਇਹ ਆਪ ਸਰਕਾਰ ਸਾਡੇ ਕਾਂਗਰਸ ਵਰਕਰਾਂ ਤੇ ਧੱਕਾ ਕਰ ਰਹੀ ਹੈ। ਗੁਰਮੇਲ ਸਿੰਘ ਸਰਾਂ ਨੂੰ ਰਾਤ 10 ਵਜੇ ਤੋਂ ਲੈ ਕੇ ਮੰਨ ਲਓ 12 ਵਜੇ ਤੱਕ 12-1 ਵਜੇ ਤੱਕ ਐਸਐਚਓ ਸਾਹਿਬ ਨੇ ਮੰਨ ਲਓ ਇਹਨੂੰ ਗੱਡੀ ਦੇ ਵਿੱਚ ਵੀ ਉਹਦਾ ਨਾਂ ਕੀ ਹੈ ਵੀ ਕਹਿੰਦੇ ਵੀ ਪੁੱਛਗਿੱਛ ਕਰਨੀ ਹੈ। ਪਹਿਲਾਂ ਮੈਨੂੰ ਦੱਸੋ ਵੀ ਰਾਤ ਨੂੰ ਕਿਹੜੀ ਪੁੱਛਗਿੱਛ ਹੁੰਦੀ ਹੈ? ਫਿਰ ਮੈਂ ਉਹਨਾਂ ਨੂੰ ਬੇਨਤੀ ਕੀਤੀ, ਕਹਿੰਦੇ ਛੱਡ ਦਿੰਦੇ ਆ, ਛੱਡ ਦਿੰਦੇ ਆ, ਛੱਡ ਦਿੰਦੇ ਆ। ਉਹਨਾਂ ਨੇ 12:30 ਗੁਰਮੇਲ ਸਰਾਂ ਨੂੰ ਛੱਡਿਆ। ਫਿਰ ਮੈਨੂੰ ਕਹਿੰਦੇ ਵੀ ਸਵੇਰੇ ਪੇਸ਼ ਕਰ ਦਿਓ, ਮੈਂ ਕਰ ਦਿੰਦੇ ਆ। ਸਵੇਰੇ ਮੈਨੂੰ ਫਿਰ ਫੋਨ ਆਇਆ ਐਸਐਚਓ ਸਾਹਿਬ ਦਾ, ਮੈਨੂੰ ਕਹਿੰਦੇ ਜੀ ਬੰਦਾ ਭੇਜੋ, ਮੈਂ ਭੇਜਤਾ ਜੀ। 8:30 ਵਜੇ ਇਹ ਚਲਾ ਗਿਆ ਥਾਣੇ। ਥਾਣੇ ਜਾਣ ਤੋਂ ਬਾਅਦ 11 ਵਜੇ ਤੱਕ ਇਹ ਵਿਚਾਰਾ ਥਾਣੇ ਬੈਠਾ ਰਿਹਾ। ਫਿਰ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ। ਫਿਰ ਅਸੀਂ ਤਾਂ ਡੀਐਸਪੀ ਸਾਹਿਬ ਨੂੰ ਮੈਮੋਰੰਡਮ ਦੇਣ ਆਏ ਆ ਵੀ ਸਾਡੇ ਵਰਕਰਾਂ ਤੇ ਧੱਕਾ ਨਾ ਕਰੋ। ਅਸੀਂ ਕਾਨੂੰਨ 'ਚ ਰਹਿਣ ਵਾਲੇ ਬੰਦੇ ਆ। ਸਾਡੀ ਪਾਰਟੀ, ਜੇ ਸਾਡੀ ਪਾਰਟੀ ਦੇ ਕੋਈ ਵੀ ਮੰਨ ਲਓ, ਅਸੀਂ ਇੱਕ ਵਾਰੀ ਮੈਮੋਰੰਡਮ ਦੇਣ ਆਏ ਆ, ਜੇ ਕਿਸੇ ਵਰਕਰ ਤੇ ਧੱਕਾ ਹੁੰਦਾ, ਮੇਰੀ ਰਾਜਾ ਵੜਿੰਗ ਸਾਹਿਬ ਨਾਲ, ਬਾਜਵਾ ਸਾਹਿਬ ਨਾਲ ਗੱਲ ਹੋਈ ਹੈ, ਸਾਡੇ ਸਾਰੇ ਵਰਕਰ ਸੀ, ਉਹ ਕਹਿੰਦੇ ਇੱਕ ਵਾਰੀ ਤੁਸੀਂ ਮੈਮੋਰੰਡਮ ਦੇ ਆਓ, ਨਹੀਂ ਤਾਂ ਅਸੀਂ ਉਹ ਇੱਥੇ ਆਉਣਗੇ, ਮਲੋਟ ਆਉਣਗੇ। ਵੜਿੰਗ ਸਾਹਿਬ ਕਹਿੰਦੇ ਮੈਂ ਮਲੋਟ ਆਊਂਗਾ। ਜੋ ਕਿਸੇ ਵੀ ਵਰਕਰ ਨੂੰ ਘਬਰਾਉਣ ਦੀ ਲੋੜ ਨਹੀਂ। ਕਹਿੰਦੇ ਵੀ ਅਸੀਂ ਜਿਵੇਂ ਆਪ ਸਰਕਾਰ ਵਿਰੋਧ, ਉਹਨਾਂ ਨਾਂ ਕੀ, ਵਿਰੋਧੀਆਂ ਪਾਰਟੀਆਂ ਨੂੰ ਦਬਾਉਣਾ ਚਾਹੁੰਦੀ ਹੈ, ਜਿਵੇਂ ਉਹ ਪਟਿਆਲੇ ਕਰਨਲ ਤੇ ਕੀ ਹੋਇਆ ਤੁਹਾਨੂੰ ਪਤਾ ਹੀ ਹੈ, ਸਾਰੇ ਵੇਖਦੇ ਆ ਕਿਸਾਨਾਂ ਨਾਲ ਕੀ ਹੋ ਰਿਹਾ। ਇਹ ਸਰਕਾਰ ਹਰੇਕ ਵਰਗ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਅਸੀਂ ਇੱਕ ਵਾਰੀ ਮੈਮੋਰੰਡਮ ਦੇਣ ਆਏ ਆ, ਜੇ ਡੀਐਸਪੀ ਸਾਹਿਬ ਨੂੰ ਅਸੀਂ ਦੇ ਕੇ ਜਾਵਾਂਗੇ। ਜੇ ਸਾਡੇ ਕਿਸੇ ਵਰਕਰ ਨੂੰ ਤੰਗ ਪਰੇਸ਼ਾਨ ਕੀਤਾ, ਅਸੀਂ ਸਖਤ ਕਾਰਵਾਈ ਆਪਦੀ ਉਲੀਕਾਂਗੇ।
ਰੂਟੀਨ ਲਾਈਫ ਦੇ ਵਿੱਚ ਆਪਦੇ ਘਰੋਂ ਆਪਦੀ ਵਾਈਫ ਨਾਲ ਸੈਰ ਕਰਕੇ ਨਿਕਲ ਰਿਹਾ ਸੀਗਾ ਜੀ। ਅਚਾਨਕ ਐਸਐਚਓ ਸਾਹਿਬ ਆਉਂਦੇ ਤੇ ਕਹਿੰਦੇ ਜੀ, ਕਾਕਾ ਜੀ, ਗੁਰਮੇਲ ਸਿੰਘ ਤੁਹਾਡਾ ਨਾਂ ਤੇ ਮੇਰੇ ਨਾਲ ਚੱਲੋ। ਮੈਂ ਇੱਕ ਇਮਾਨਦਾਰ ਹੋਣ ਦੇ ਨਾਤੇ ਮੈਂ ਕੋਈ ਪੁੱਛਗਿੱਛ ਨਹੀਂ ਕੀਤੀ ਤੇ ਆਪਾਂ ਉਹਨਾਂ ਦੇ ਨਾਲ ਚਲੇ ਗਏ ਜੀ। ਉਹਨਾਂ ਨੇ 10 ਵਜੇ ਤੋਂ ਲੈ ਕੇ 1 ਵਜੇ ਤੱਕ, ਪਹਿਲੀ ਗੱਲ ਤਾਂ ਉਹਨਾਂ ਨੇ ਆਉਂਦਿਆਂ ਸਾਰ ਮੇਰੇ ਤੋਂ ਫੋਨ ਖੋਹ ਲਿਆ। ਕੋਈ ਮੈਂ ਐਡਾ ਵੱਡਾ ਗੈਂਗਸਟਰ ਜਾਂ ਕੋਈ ਆਤੰਕਵਾਦੀ ਨਹੀਂ ਸੀਗਾ ਜਿਹੜਾ ਉਹਨਾਂ ਨੇ ਮੇਰੇ ਤੋਂ ਫੋਨ ਖੋਹ ਲਿਆ, ਠੀਕ ਹੈ ਜੀ। ਫਿਰ ਉਹਨਾਂ ਨੇ ਮੇਰੇ ਤੋਂ ਪੁੱਛਗਿੱਛ ਕੀਤੀ 3 ਘੰਟੇ, ਜੋ ਉਹਨਾਂ ਨੇ ਪੁੱਛਿਆ ਬਿਲਕੁਲ ਉਹਨਾਂ ਮੈਂ ਸੱਚ ਬਿਆਨਬਾਜ਼ੀ ਕੀਤੀ। ਉਸ ਦੇ ਬਾਵਜੂਦ ਵੀ ਪ੍ਰਧਾਨ ਜੀ ਨਾਲ ਵੀ ਟਾਈਮ ਟੂ ਟਾਈਮ ਗੱਲ ਹੁੰਦੀ ਰਹੀ ਹੈ। ਉਹ ਕਹਿੰਦੇ ਵੀ ਤੁਸੀਂ ਸਵੇਰੇ 8 ਵਜੇ ਫੇਰ ਪੇਸ਼ ਹੋਣਾ। ਮੈਂ ਪ੍ਰਧਾਨ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ 9 ਵਜੇ ਉੱਥੇ ਪਹੁੰਚ ਗਿਆ ਸੀ।
ਮੋਬਾਈਲ ਵੀ ਰਾਤ ਉੱਥੇ।
ਰਾਤ ਦਾ ਮੋਬਾਈਲ ਵੀ ਮੇਰਾ ਉਹਨਾਂ ਕੋਲੇ ਹੈ। ਮੋਬਾਈਲ ਨਾਲ ਛੇੜਖਾਨੀ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ। ਜਦੋਂ ਕਿ ਮੈਨੂੰ ਵੀ ਡਰ ਆ ਵੀ ਮੇਰੇ ਤੇ ਵੀ ਕੋਈ ਪਰਚਾ ਨਾ ਪਾ ਦੇਣ, ਪਰ ਮੇਰੇ ਭਰਾ ਮੇਰੇ ਨਾਲ ਖੜੇ ਆ, ਮੈਨੂੰ ਮਾਣ ਹੈ ਇਹਨਾਂ ਤੇ। ਉਸ ਤੋਂ ਬਾਅਦ 9 ਵਜੇ ਤੋਂ ਲੈ ਕੇ 12:15 ਵਜੇ ਤੱਕ ਮੈਂ ਐਸਐਚਓ ਨੂੰ ਆਉਂਦਿਆਂ ਸਾਰ ਗੁੱਡ ਮਾਰਨਿੰਗ ਕਹਿ ਕੇ ਮੈਂ ਮਿਲਿਆ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਏ ਵੀ ਬੰਦਾ ਰਾਤ ਵਾਲਾ ਥਾਣੇ 'ਚ ਆ ਗਿਆ। 12, 12:15 ਵਜੇ ਤੱਕ ਮੈਨੂੰ ਕਿਸੇ ਨੇ ਨਹੀਂ ਬੁਲਾਇਆ। ਅਖੀਰ ਮੈਂ ਅੱਕ ਹਾਰ ਕੇ ਆਪਦੇ ਘਰੇ ਆ ਗਿਆ ਤੇ ਹਜੇ ਤੱਕ ਵੀ ਮੈਨੂੰ ਕੋਈ ਕਾਲ ਨਹੀਂ ਆਈ ਵੀ ਤੈਨੂੰ ਥਾਣੇ ਬੁਲਾਇਆ ਸੀ ਤੇ ਤੂੰ ਪਹੁੰਚਿਆ ਕਿਉਂ ਨਹੀਂ। ਤੇ ਦੂਸਰੀ ਗੱਲ ਇਹ ਹੈ ਵੀ ਮੇਰੇ ਛੋਟੇ ਭਰਾ ਦੇ ਸਾਹਿਲ ਮੋਂਗੇ ਤੇ ਬਿਲਕੁਲ ਨਜਾਇਜ਼ ਪਰਚਾ ਹੋਇਆ। ਸਮਾਜ ਸੇਵੀ ਬੰਦਾ ਉਹ, ਛੋਟਾ ਭਰਾ ਹੈ ਜੀ। ਸਾਰੇ ਸ਼ਹਿਰ ਨੂੰ ਪਤਾ ਹੈ ਵੀ ਸਾਹਿਲ ਤੇ ਗੁਰਮੇਲ ਇਕੱਠੇ ਰਹਿੰਦੇ ਆ। ਜੇ ਸਾਹਿਲ ਨੂੰ ਭਾਲਣਾ ਤਾਂ ਗੁਰਮੇਲ ਨੂੰ ਭਾਲ ਲਓ ਤੇ ਜੇ ਗੁਰਮੇਲ ਨੂੰ ਭਾਲਣਾ ਤਾਂ ਸਾਹਿਲ ਨੂੰ ਭਾਲ ਲਓ। ਫਿਰ ਚਲੋ ਬੰਦਿਆਂ ਤੋਂ ਗਲਤੀ ਹੋ ਜਾਂਦੀ ਹੈ, ਕੋਈ ਜੋਸ਼ ਦੇ ਵਿੱਚ ਆ ਕੇ ਛੇੜਖਾਨੀ ਹੋ ਗਈ, ਉਹਦੀ ਅਸੀਂ ਸੌਰੀ ਮੰਗਦੇ ਹਾਂ। ਫਿਰ ਇਹਦੇ ਵਿੱਚ ਉਹਦੇ ਲੇਡੀਜ਼ ਨੂੰ ਪਰਚਾ ਪਾਉਣ ਦੀ ਕੀ ਲੋੜ ਸੀ? ਲੇਡੀਜ਼ ਨੇ ਕੀ ਇਹੋ ਜਿਹਾ ਗੁਨਾਹ ਕਰਤਾ, ਬੰਦਾ ਮਾਰਨ ਦੀ ਕੋਸ਼ਿਸ਼ ਕੀਤੀ, ਉਹਦੀ ਭਰਜਾਈ ਤੇ ਵੀ ਕੇਸ ਪਾਤਾ ਜੀ। ਇਸ ਚੀਜ਼ ਦਾ ਸਾਡੇ ਦਿਲਾਂ 'ਚ ਰੋਸ਼ ਹੈ ਜੀ।
ਪੁੱਛਗਿੱਛ ਕਰਦੀ ਤੁਹਾਡੇ ਤੋਂ?
ਪੁਲਿਸ ਪੁੱਛਗਿੱਛ ਇਹੀ ਕਰ ਰਹੀ ਹੈ ਵੀ ਸਾਹਿਲ ਕੀ ਕਰਦਾ, ਪੈਸਾ ਕਿੱਥੋਂ ਆਉਂਦਾ ਸਾਹਿਲ ਕੋਲੇ। ਉਹ ਸਾਹਿਲ ਦਾ ਜੀ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਕੰਸਟਰਕਸ਼ਨ ਦਾ ਕੰਮ ਸੀ, ਕੋਈ 2 ਨੰਬਰ ਦਾ ਕੰਮ ਤਾਂ ਹੈ ਨਹੀਂਗਾ ਜੀ। ਹੁਣ ਸਲੂਨ ਦਾ ਕੰਮ ਹੈ, ਨਾਲ ਫਾਸਟ ਫੂਡ ਦਾ ਕੰਮ ਹੈ।